ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਅਸੀਂ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜੋ ਚੋਣ ਦੰਗਲ ਹੈ, ਬਿਲਕੁਲ ਭਖ ਚੁੱਕਿਆ। ਜਿਉਂ-ਜਿਉਂ ਗਰਮੀ ਦਾ ਪਾਰਾ ਵੱਧਦਾ ਜਾ ਰਿਹਾ, ਚੋਣਾਂ ਦਾ ਪਾਰਾ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ। ਜੇਕਰ ਅਸੀਂ ਅੱਜ ਗੱਲ ਕਰ ਲਈਏ ਤਾਂ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਮਸ਼ਹੂਰ ਹੈ, ਜੋ ਕਿ ਆਪਣੇ ਆਪ ਨੂੰ ਪੰਜਾਬ ਦੀ ਪਾਰਟੀ ਤੇ ਪੰਜਾਬ ਦੇ ਹਿੱਤਾਂ ਦੀ ਪਾਰਟੀ ਦੱਸਦੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਇਹ ਪਹਿਲਾ ਮੌਕਾ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਗੈਰ ਇਹ ਚੋਣਾਂ ਲੜੀਆਂ ਜਾ ਰਹੀਆਂ। ਜੇਕਰ ਗੱਲ ਕਰ ਲਈਏ ਤਾਂ ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਕਿ ਵੀ ਪਾਸ਼ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਉਹ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ, ਪਰ ਉਹ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਦਾ ਅਕਾਲ ਚਲਾਣਾ ਕਰ ਜਾਣ ਦੇ ਕਾਰਨ ਹੁਣ ਜੋ ਸਾਰੀ ਜ਼ਿੰਮੇਵਾਰੀ ਹੈ ਉਹ ਸੁਖਬੀਰ ਸਿੰਘ ਬਾਦਲ, ਜੋ ਕਿ ਇਸ ਸਮੇਂ ਸੁਪਰੀਮੋ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹਨਾਂ ਦੇ ਮੋਢਿਆਂ ਦੇ ਉੱਪਰ ਆਣ ਪਈ ਹੈ। ਤੇ ਹੁਣ ਵੇਖਣਾ ਇਹ ਹੋਏਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਸਿਆਸੀ ਧੁਰੰਧਰ ਦੇ ਨਾ ਹੋਣ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਇਹ ਚੋਣਾਂ ਨੂੰ ਕਿਸ ਪ੍ਰਕਾਰ ਹੈਂਡਲ ਕਰ ਪਾਉਂਦੇ ਨੇ। ਜੇਕਰ ਅਸੀਂ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੀ ਵੇਵ ਚੱਲ ਰਹੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ, ਜੇਕਰ ਅਸੀਂ ਗੱਲ ਕਰ ਲਈਏ ਤਾਂ ਉਹ ਇੱਕ ਤਰ੍ਹਾਂ ਦੀ ਖਿਲਾਫ ਵੇਵ ਹੀ ਚੱਲ ਰਹੀ ਹੈਗੀ ਹੈ, ਕਿਉਂਕਿ ਜੋ ਪਿਛਲੇ ਸਮੇਂ ਦੇ ਵਿੱਚ ਚਾਹੇ ਬਹਿਬਲ ਕਲਾਂ ਕਾਂਡ ਦੀ ਗੱਲ ਲੈ ਲਈਏ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਗੱਲਾਂ ਲੈ ਲਈਏ ਜਾਂ ਲਾਪਤਾ ਹੋਏ ਸਰੂਪਾਂ ਦੀ ਗੱਲ ਕਰ ਲਈਏ, ਤਾਂ ਅਜੇ ਤੱਕ ਜਿੱਥੇ ਇਹਨਾਂ ਦੀ ਕੋਈ ਖੁਰਾ ਖੋਜ ਨਹੀਂ ਮਿਲ ਸਕਿਆ, ਨਾ ਦੋਸ਼ੀਆਂ ਨੂੰ ਸਜ਼ਾ ਮਿਲ ਪਾਈ ਹੈ, ਨਾ ਹੀ ਉਹ ਕੰਮ ਹੋ ਪਾਇਆ ਹੈ ਕਿ ਵੀ ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਆਪਣੀ ਸਾਖ ਬਚਾਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮੇਂ ਹੀ ਇਹ ਸਾਰੀਆਂ ਪ੍ਰਮੁੱਖ ਬੇਅਦਬੀਆਂ ਜੋ ਹੋਈਆਂ, ਚਾਹੇ ਉਹ ਰਾਮ ਰਹੀਮ ਦੇ ਚੋਲਾ ਪਾਉਣ ਦੀ ਗੱਲ ਸੀਗੀ, ਉਹਦੇ ਵੱਲੋਂ ਬੇਅਦਬੀਆਂ ਕਰਾਉਣ ਦੀ ਗੱਲ ਸੀਗੀ, ਅਜੇ ਤੱਕ ਕਿਤੇ ਵੀ ਪਾਸੇ ਕੋਈ ਇਨਸਾਫ ਦੀ ਗੱਲ ਨਹੀਂ ਮਿਲੀ, ਨਾ ਹੀ ਕੋਈ ਪੰਥਕ ਵਿਚਾਰਧਾਰਾ ਦੇ ਵਿੱਚ ਕੋਈ ਐਸਾ ਏਜੰਡਾ ਨਜ਼ਰ ਆ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਉਹਨਾਂ ਦੀ ਟੀਮ ਵੱਲੋਂ ਕਿ ਵੀ ਜੋ ਉਹ ਲੋਕ ਇਹਨਾਂ ਦਾ ਵਿਸ਼ਵਾਸ ਕਰ ਸਕਣ, ਨਾ ਹੀ ਕੋਈ ਐਸਾ ਧੁਰੰਧਰ ਲੀਡਰ ਨਜ਼ਰ ਆ ਰਿਹਾ ਹੈ ਜਿਸ ਦੀ ਗੱਲ ਦਾ ਕਿ ਲੋਕ ਵਿਸ਼ਵਾਸ ਕਰ ਸਕਣ ਕਿ ਵੀ ਇਹ ਉਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਗਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਇੱਕ ਵਾਰ ਗੱਲ ਕਹਿ ਦਿੰਦੇ ਸੀ ਤਾਂ ਉਹ ਚੂਨੇ ਚਿੱਟ ਹੁੰਦੀ ਸੀਗੀ। ਤੇ ਹੁਣ ਜੇਕਰ ਗੱਲ ਕਰ ਲਈਏ ਤਾਂ ਉਹਨਾਂ ਦੀ ਸਮੇਂ ਘਾਟ ਰੜਕ ਰਹੀ ਹੈ, ਉਹ ਤਾਂ ਬਣੀ ਹੀ ਹੋਈ ਹੈ, ਪਰ ਜੇਕਰ ਗੱਲ ਕਰ ਲਈਏ ਤਾਂ ਇਸ ਸਮੇਂ ਸੁਖਬੀਰ ਸਿੰਘ ਬਾਦਲ ਗਲਤੀਆਂ ਦਰ ਗਲਤੀਆਂ ਕਰਦੇ ਜਾ ਰਹੇ ਨੇ, ਜਿਸ ਕਰਕੇ ਜੋ ਇਸ ਸਮੇਂ ਨੁਕਸਾਨ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ। ਜੇਕਰ ਅਸੀਂ ਗੱਲ ਨਾ ਕਰੀਏ, ਬਹੁਤੀ ਬਹੁਤੀ ਲੰਬਾ ਨਾ ਜਾਈਏ, ਤਾਂ ਖਡੂਰ ਸਾਹਿਬ ਤੋਂ ਹੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਜੋ ਪਿਤਾ ਜੀ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਇਲਜ਼ਾਮ ਲਾਇਆ, ਤਾਂ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਵੀ ਇਹ ਆਪਣੀ ਗਲਤ ਨੀਤੀਆਂ ਦੇ ਕਾਰਨ, ਗਲਤ ਫੈਸਲਿਆਂ ਦੇ ਕਾਰਨ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਖੁਦ ਹੀ ਬਰਬਾਦ ਕਰਨ ਲੱਗੇ ਹੋਏ ਨੇ। ਸੁਣੋ ਥੋੜੀ ਜਿਹੀ ਸਪੀਚ ਉਹਨਾਂ ਦੀ ਵੀ, ਉਸ ਤੋਂ ਬਾਅਦ ਅੱਗੇ ਕਰਦੇ ਹਾਂ ਗੱਲ।
ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ, ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਉਤਾਰਨਗੇ, ਜਿੱਦਾਂ ਬੀਬੀ ਖਾਲੜਾ ਵਾਲੀ ਗਲਤੀ ਨਹੀਂ ਕਰਨਗੇ। ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਹਨਾਂ ਨੇ ਫਿਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ, ਉਹੀ ਹੁਣ ਕਰ ਰਹੇ ਆ।
ਤੇ ਇਸ ਕਰਕੇ ਲੋਕਾਂ ਦੀ ਆਵਾਜ਼ ਸੀ, ਲੋਕ ਇਹਨਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ ਤੇ ਉਹ ਲਾਹਨਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ ਮਿਲੋ। ਅਸੀਂ ਕਿਹਾ ਮਿਲਣ ਦੀ ਲੋੜ ਹੈ ਤੇ ਇੱਥੇ ਮਿਲ ਸਕਦੇ ਤੁਸੀਂ। ਉਹ ਸਵੇਰੇ ਆਏ ਤੇ ਸਵੇਰੇ ਆ ਕੇ ਕਹਿੰਦੇ ਸੀ ਕਿ ਮੈਨੂੰ ਲੋਕ ਬਹੁਤ ਬੁਰਾ ਭਲਾ ਕਹਿ ਰਹੇ, ਤੇ ਤੁਸੀਂ ਕਹੋ। ਅਸੀਂ ਕਿਹਾ ਅਸੀਂ ਤਾਂ ਕੁਛ ਨਹੀਂ ਕਹਿ ਰਹੇ, ਇਹ ਲੋਕਾਂ ਦਾ ਫੈਸਲਾ, ਲੋਕੀ ਜੋ ਜਿੱਦਾਂ ਦਾ ਕੋਈ ਕਰਮ ਕਰੂਗਾ ਉਹੋ ਜਿਹਾ ਹੀ ਉਹ ਲੋਕਾਂ ਦਾ ਪ੍ਰਤੀਕਰਮ ਹੋਊਗਾ। ਇਸ ਕਰਕੇ ਇਹ ਅਸੀਂ ਵੀ ਹੁਣ ਮੈਦਾਨ 'ਚ ਹਾਂ ਤੇ ਉਹ ਵੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਗੀ ਵੀ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਹਾਂ। ਅਸੀਂ ਆਪ ਲੜ ਰਹੇ ਹਾਂ, ਅਸੀਂ ਸਮਰਥਨ ਮੰਗ ਰਹੇ ਹਾਂ ਕਿ ਵੀ ਸਾਰੀਆਂ ਜੋ ਕਿਸਾਨ ਜਥੇਬੰਦੀਆਂ, ਕੋਈ ਧਾਰਮਿਕ ਜਥੇਬੰਦੀਆਂ, ਕਿ ਸਾਡਾ ਸਮਰਥਨ ਕਰੋ। ਹੈਂ, ਇੱਕ ਇਹ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ, ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ, ਔਰ ਉਹ ਲੋਕਾਂ ਨੂੰ ਵੀ ਪਤਾ ਕਿ ਉਹ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ। ਤੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨਾਲ ਇੱਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ, ਕਿਉਂਕਿ ਅਸੀਂ ਖੁਦ ਲੜ ਰਹੇ ਹਾਂ ਕਿ ਤਾਂ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ।
ਪਰ ਵਿਰਸਾ ਸਿੰਘ ਜੀ ਕਹਿੰਦੇ ਨੇ ਕਿ ਭਾਈ ਅਮ੍ਰਿਤਪਾਲ ਤੇ ਉਹਨਾਂ ਦੀ ਧਰਮ ਪਤਨੀ ਜਾਂ ਤੁਹਾਡੇ ਨਾਲ ਵੀ ਮੁਲਾਕਾਤ ਮੇਰੀ ਪਹਿਲਾਂ ਵੀ ਹੋਈ ਸੀ, ਉਹ ਕਹਿੰਦੇ ਕਿ ਜਦੋਂ ਪੰਥ ਦਾ ਮਸਲਾ ਹੋਵੇਗਾ ਤੁਸੀਂ ਖੜੋ ਤੇ ਅਸੀਂ ਸਮਰਥਨ ਕਰਾਂਗੇ ਤੁਹਾਡਾ।
ਨਹੀਂ, ਅਸੀਂ ਉਹਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਤੇ ਇਹ ਬਾਕੀ ਅਸੀਂ ਤੇ 4 ਦਿਨ ਤੋਂ ਖੜੇ ਆ, ਉਹ ਬਾਅਦ ਚ ਉਹ ਖੜੇ ਆ।
ਉਹ ਕਹਿੰਦੇ ਅਕਾਲੀ ਦਲ ਦੀ ਪਹਿਲਾਂ ਸੀਟ ਐਲਾਨ ਹੋਈ ਹੈ।
ਭਾਈ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਹੁਣ ਜਿਹੜੀ ਪੰਥਕ ਵੋਟ ਹੈ ਵੰਡੀ ਜਾਊਗੀ, ਨੁਕਸਾਨ ਹੋ ਸਕਦਾ ਹੈ?
ਨਹੀਂ, ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਪੰਥ ਦਾ ਨੁਕਸਾਨ ਕਰਨਾ, ਇਹ ਤੇ ਵੋਟ ਤੇ ਵੰਡੀ ਜਾਊਗੀ, ਪਰ ਇਹ ਤੇ ਅਕਾਲੀ ਦਲ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਇੱਕ ਜਾਂ ਸਿੱਖ ਹਿੱਤਾਂ 'ਚ ਜਾਂ ਪੰਜਾਬ ਦੇ ਹਿੱਤਾਂ 'ਚ ਇਹ ਚੀਜ਼ ਉਹਨਾਂ ਨੂੰ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ ਕਿ ਉਹ ਇਹ ਸੀਟ, ਬਾਕੀ 12 ਸੀਟਾਂ ਤੇ ਲੜ ਰਹੇ ਸੀ, ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਸੀ ਪੈਂਦਾ, ਇੱਕ ਇਹਨਾਂ ਦੀ ਵੀ ਸ਼ਾਖ ਬਚ ਜਾਂਦੀ। ਇਹ ਗਲਤੀ ਦਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ।
ਪਰ ਵਿਰਸਾ ਸਿੰਘ ਦੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ, ਕੀ ਚਰਚਾਵਾਂ ਹੋਈਆਂ ਜਿਹੜੀ ਸਵੇਰ ਦੀ ਮੁਲਾਕਾਤ ਹੋਈ ਹੈ?
ਚਰਚਾਵਾਂ ਕੁਛ ਨਹੀਂ ਹੋਈਆਂ ਜੀ, ਉਹ ਆਪਣਾ ਸਪਸ਼ਟੀਕਰਨ ਜੀ ਮੇਰੀ ਉਹਦੇ ਨਾਲ ਗੱਲ ਸੀ, ਅਸੀਂ ਕਿਹਾ ਸਾਡੇ ਨਾਲ ਤਾਂ ਤੁਸੀਂ ਮਿਲੇ ਨਹੀਂ, ਨਾ ਅਸੀਂ ਤੁਹਾਨੂੰ ਕੋਈ ਸਹਿਮਤੀ ਦਿੱਤੀ ਆ, ਹੈਂ, ਤੇ ਜੇ ਸਾਡੇ ਤੋਂ ਕੋਈ ਤੁਸੀਂ ਮਿਲੇ ਹੋ ਦੱਸੋ।
ਹੁਣ ਆਪਣਾ ਫੈਸਲਾ ਕਿ ਭਾਈ ਅਮ੍ਰਿਤਪਾਲ ਸਿੰਘ ਚੋਣ ਲੜਨਗੇ?
ਚੋਣ ਡਟ ਕੇ ਚੋਣ ਲੜਨਗੇ ਜੀ, ਲੋਕਾਂ ਦਾ ਬਹੁਤ ਸਮਰਥਨ ਹੈ ਸਾਨੂੰ, ਸਾਨੂੰ ਇੱਕ ਗੁਰੂ ਤੇ ਪੂਰਾ ਭਰੋਸਾ ਵਾ। ਅਸੀਂ ਕੱਲ੍ਹ ਤੋਂ ਕੈਂਪੇਨ ਵੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦਾ, ਹੋਰ ਜਿੰਨੀਆਂ ਜਥੇਬੰਦੀਆਂ ਸਾਨੂੰ ਸਮਰਥਨ ਕਰ ਰਹੀਆਂ।
ਸੰਗਤ ਨੂੰ ਕੋਈ ਅਪੀਲ, ਸੰਗਤ ਨੂੰ ਕੋਈ ਮੈਸੇਜ?
ਸੰਗਤ ਨੂੰ, ਖਡੂਰ ਸਾਹਿਬ ਦੀ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸੰਤ ਦੀ, ਖਡੂਰ ਸਾਹਿਬ ਦੀ ਸੰਗਤ ਨੂੰ ਕਿ ਪੂਰੀ ਪੰਜਾਬ ਦੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇਹ ਪੰਜਾਬ ਦੇ ਲੋਕਾਂ ਦੀ ਅਣਖ ਦਾ, ਆਬਰੂ ਦਾ ਇਹ ਸਵਾਲ ਆ, ਇਹਦੇ ਵਾਸਤੇ ਤੁਸੀਂ ਤਕੜੇ ਹੋ ਕੇ ਸਾਰੇ ਜਾਣੇ ਸਮਰਥਨ ਦਿਓ ਤੇ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ।
ਵੀਡੀਓ ਤੁਸੀਂ ਸੁਣੀ ਚੁੱਕੇ ਹੋ ਤੇ ਜੋ ਤੁਸੀਂ ਸੁਣਿਆ, ਜੋ ਹੁਣ ਇਹ ਵੀਡੀਓ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਵੱਲੋਂ ਇਹ ਭੇਜੀ ਗਈ ਹੈ, ਇਹ ਵੀਡੀਓ ਦੇ ਵਿੱਚ ਉਹ ਸਾਫ਼ ਤੌਰ ਤੇ ਦੋਸ਼ ਲਾ ਰਹੇ ਹੈ ਕਿ ਵੀ ਇਹ ਝੂਠ ਬੋਲ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੇ, ਵਿਰਸਾ ਸਿੰਘ ਵਲਟੋਹਾ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਸੀਗੀ ਤੇ ਜੇਕਰ ਇਹਨਾਂ ਨੇ ਕੋਈ ਪੰਥਕ ਗੱਲ ਕਰਨੀ ਹੁੰਦੀ ਤਾਂ ਭਾਈ ਸਾਹਿਬ ਦੀ ਇਹ ਸਪੋਰਟ ਕਰਦੇ ਤੇ ਉੱਥੋਂ ਆਪਣੇ ਕਾਗਜ਼ ਨਾ ਭਰਦੇ। ਜੇਕਰ ਕੋਈ ਕਾਗਜ਼ਾਂ ਦੀ ਗਲਤੀ ਹੁੰਦੀ ਜਾਂ ਹੋਰ ਸਿਸਟਮ ਬਣਦਾ ਤਾਂ ਇਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਵੀ ਇਹ ਆਪਣਾ ਕੈਂਡੀਡੇਟ ਉੱਥੇ ਨਾਲ ਰੱਖਦੇ ਜਾਂ ਕੋਈ ਐਸਾ ਸਿਸਟਮ ਬਣਾਉਂਦੇ ਕਿ ਵੀ ਜਿਸ ਦੇ ਨਾਲ ਵੀ ਇਹ ਭਾਈ ਇਹ ਸਾਹਿਬ ਦੇ ਜੋ ਪਰਿਵਾਰ ਹੈ ਜਾਂ ਉਹਨਾਂ ਦੇ ਜੋ ਰਿਸ਼ਤੇਦਾਰ ਹੈ ਜਾਂ ਉਹਨਾਂ ਦੇ ਜੋ ਸਮਰਥਕ ਆ, ਉਹਨਾਂ ਦੇ ਨਾਲ ਪਹਿਲਾਂ ਬੈਠ ਕੇ ਸਲਾਹ ਕਰਦੇ। ਜੇਕਰ ਸਲਾਹ ਸਿਰੇ ਨਹੀਂ ਸੀ ਚੜ੍ਹ ਰਹੀ ਤਾਂ ਇਹ ਸੀਟ ਛੱਡ ਦੇਣ ਦੇ ਵਿੱਚ ਵੀ ਇਹਨਾਂ ਨੂੰ ਫਾਇਦਾ ਹੀ ਹੋਣਾ ਸੀਗਾ, ਪੂਰਾ ਇੱਕ ਪੰਜਾਬ ਦੇ ਵਿੱਚ ਇੱਕ ਚੰਗਾ ਮੈਸੇਜ ਆਉਣਾ ਸੀ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਸੰਗਰੂਰ ਲੋਕ ਸਭਾ ਸੀਟ ਦੀ ਗੱਲ ਕਰ ਲਈਏ ਤਾਂ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਦੇ ਵਿੱਚ ਪੰਥ ਦੀ ਭਲਾਈ ਵਾਸਤੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਲਾਈ ਵਾਸਤੇ ਉਹਨਾਂ ਦਾ ਇੱਕ ਬੜਾ ਮਾਸੂਮ ਜਿਹਾ ਚਿਹਰਾ ਨਜ਼ਰ ਆਇਆ ਸੀਗਾ। ਇਸ ਗੱਲ ਦੇ ਵਿੱਚ ਨਜ਼ਰ ਆਇਆ ਸੀਗਾ ਕਿ ਵੀ ਉਹ ਪੰਜਾਬ ਦੀ ਭਲਾਈ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮੁੜ ਸੱਤਾ ਦੇ ਵਿੱਚ ਦੇਖਣਾ ਚਾਹੁੰਦੇ ਨੇ ਤੇ ਉਹਨਾਂ ਨੇ ਟਕਸਾਲੀ ਅਕਾਲੀਆਂ ਨੂੰ ਮਨਾਉਣ ਦਾ ਕੰਮ ਜੋ ਸ਼ੁਰੂ ਕੀਤਾ ਸੀਗਾ, ਉਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਉਹ ਆਪਣੇ ਪਾਲੇ ਵਿੱਚ ਲੈ ਆਏ ਸੀਗੇ ਤੇ ਉੱਥੇ ਉਹਨਾਂ ਨੇ ਕਿਹਾ ਸੀਗਾ ਵੀ ਇਹ ਮੇਰੇ ਪਿਤਾ ਸਮਾਨ ਨੇ ਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਦੇਣ ਦੀ ਵੀ ਗੱਲ ਕਹੀ ਸੀਗੀ ਤੇ ਇਹ ਵੀ ਕਿਹਾ ਸੀਗਾ ਕਿ ਵੀ ਜੇ ਕੋਈ ਹੋਰ ਵੀ ਰੁੱਸੇ ਹੋਏ ਹੈਗੇ ਆ ਟਕਸਾਲੀ, ਜੇਕਰ ਉਹ ਕਹਿਣ ਤਾਂ ਮੈਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਨਾਉਣ ਦੇ ਲਈ ਤਿਆਰ ਹਾਂ ਤੇ ਮੈਂ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦੇਵਾਂਗਾ। ਪਰ ਜੇਕਰ ਇਹੀ ਗੱਲ ਕਰ ਲਈਏ ਤਾਂ ਥੋੜੇ ਦਿਨਾਂ ਬਾਅਦ ਹੀ ਇੱਕ ਖਬਰ ਆਉਂਦੀ ਹੈ ਕਿ ਇਕਬਾਲ ਸਿੰਘ ਝੁੰਦਾ ਜੋ ਕਿ ਸੰਗਰੂਰ ਲੋਕ ਸਭਾ ਸੀਟ ਤੋਂ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਹੋਣਗੇ, ਤਾਂ ਇੱਥੋਂ ਹੀ ਫੇਰ ਇੱਕ ਵਿਸਫੋਟ ਹੋ ਜਾਂਦਾ ਹੈ ਤੇ ਜੋ ਨਾਰਾਜ਼ਗੀ ਦੇਖਣ ਨੂੰ ਮਿਲਦੀ ਹੈ ਢੀਂਡਸਾ ਪਰਿਵਾਰ ਵੱਲੋਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਬਿਲਕੁਲ ਹੀ ਖਿਲਾਫ ਜਾਂਦੀ ਹੈ। ਤੇ ਹੁਣ ਜੇਕਰ ਅਸੀਂ ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਹੈ, ਉਹ ਆਪਣਾ ਸਟੈਪ ਉਹਨਾਂ ਨੇ ਢੀਂਡਸਾ ਪਰਿਵਾਰ ਤੋਂ ਪਿੱਛੇ ਖਿੱਚਿਆ। ਪਹਿਲਾਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਿਆਂਦਾ, ਵਾਅਦੇ ਕੀਤੇ, ਮਿੰਨਤਾਂ ਕੀਤੀਆਂ ਤੇ ਉਹ ਜਦੋਂ ਉਹ ਆ ਗਏ ਤਾਂ ਉਹਨਾਂ ਨੂੰ ਲਵਾਰਸ ਹੀ ਛੱਡ ਦਿੱਤਾ ਤੇ ਇਸ ਕਰਕੇ ਇਸ ਪਰਿਵਾਰ ਨੇ ਵੀ ਇਹਨਾਂ ਨਾਲੋਂ ਨਾਤਾ ਲਗਭਗ ਤੋੜ ਲਿਆ ਹੈਗਾ ਤੇ ਫਿਲਹਾਲ ਪਾਰਟੀ ਦੁਬਾਰਾ ਛੱਡਣ ਦੀਆਂ ਕਿਆਸਰਾਈਆਂ ਜੋ ਚੱਲ ਰਹੀਆਂ ਨੇ, ਉਹ ਵੀ ਆਉਂਦੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ ਕਿ ਸਥਿਤੀ ਕੀ ਹੈਗੀ ਹੈ। ਇਸ ਤੋਂ ਬਾਅਦ ਅਸੀਂ ਜੇਕਰ ਗੱਲ ਕਰ ਲਈਏ ਤਾਂ ਸਿਕੰਦਰ ਸਿੰਘ ਮਲੂਕਾ, ਸਿਕੰਦਰ ਸਿੰਘ ਮਲੂਕਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬਹੁਤ ਵੱਡਾ ਨਾਮ ਹੈ, ਮਾਝੇ ਦੇ ਜਰਨੈਲ ਵਜੋਂ ਜਾਣੇ ਜਾਂਦੇ ਆ। ਬਠਿੰਡਾ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ ਅਸੀਂ। ਬਠਿੰਡਾ ਲੋਕ ਸਭਾ ਸੀਟ ਦੇ ਉੱਪਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਪਰਮਪਾਲ ਕੌਰ ਜੋ ਕਿ IAS ਅਫਸਰ ਸੀਗੇ, ਉਹਨਾਂ ਨੇ VRS ਲੈ ਕੇ, ਸਪੈਸ਼ਲ VRS ਲਈ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਭਾਰਤੀ ਜਨਤਾ ਪਾਰਟੀ ਨੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਰਾਣੀ ਪਰਮਪਾਲ ਕੌਰ ਨੂੰ ਉੱਥੋਂ ਬਠਿੰਡਾ ਤੋਂ ਜੋ ਆਪਣਾ ਉਮੀਦਵਾਰ ਐਲਾਨ ਦਿੱਤਾ ਸੀਗਾ। ਤੇ ਹੁਣ ਗੱਲ ਇਹ ਆ ਗਈ ਹੈ ਕਿ ਵੀ ਜੋ ਇਹ ਬਠਿੰਡਾ ਸੀਟ ਸੀਗੀ, ਇਹ ਇੱਥੋਂ ਬੀਬਾ ਹਰਸਿਮਰਤ ਕੌਰ ਬਾਦਲ ਲਗਾਤਾਰ ਇੱਥੋਂ ਤਿੰਨ ਵਾਰ ਜਿੱਤੀ ਹੈ ਤੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਸਿੰਘ ਨੂੰ ਵੀ ਇੱਥੇ ਲੱਖਾਂ ਦੀ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀਗਾ ਤੇ ਲਗਾਤਾਰ ਇਹ ਜੋ ਸੀਟ ਮੰਨੀ ਜਾ ਰਹੀ ਸੀਗੀ, ਇਹ ਘਰੇਲੂ ਸੀਟ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਰਿਵਾਰ ਦੀ ਹੀ ਮੰਨੀ ਜਾ ਰਹੀ ਸੀ ਤੇ ਇੱਕ ਅਧਿਕਾਰ ਇਹ ਮੰਨਿਆ ਜਾ ਰਿਹਾ ਹੈ ਕਿ ਵੀ ਇੱਥੋਂ ਹਰਸਿਮਰਤ ਕੌਰ ਬਾਦਲ ਹੀ ਹਮੇਸ਼ਾ ਜੇਤੂ ਆਉਂਦੇ ਰਹਿਣਗੇ। ਪਰ ਹੁਣ ਜੋ ਮੌਜੂਦਾ ਸਥਿਤੀ ਦੇ ਵਿੱਚ ਅਸੀਂ ਦੇਖ ਲਈਏ, ਜੋ ਮੌਜੂਦਾ ਨਜ਼ਾਰਾ ਪੇਸ਼ ਆ ਰਿਹਾ, ਤਾਂ ਬੀਬਾ ਪਰਮਪਾਲ ਕੌਰ ਹੀ ਇਹਨਾਂ ਦੇ ਲਈ ਹੁਣ ਇੱਕ ਬਹੁਤ ਗਲ ਦੀ ਹੱਡੀ ਬਣੇ ਹੋਏ ਨੇ ਤੇ ਜੋ ਸਭ ਤੋਂ ਵੱਧ ਟੱਕਰ ਦੇਣਗੇ ਜਾਂ ਸਭ ਤੋਂ ਵੱਧ ਜੋ ਨੁਕਸਾਨ ਇਸ ਸਮੇਂ ਬੀਬਾ ਪਰਮਪਾਲ ਵੱਲੋਂ ਕੀਤਾ ਜਾਏਗਾ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦਾ ਸਭ ਤੋਂ ਵੱਡਾ ਨੁਕਸਾਨ ਸਿਕੰਦਰ ਸਿੰਘ ਮਲੂਕਾ ਜੀ ਦੀ ਜੋ ਨੂੰਹ ਰਾਣੀ ਆ, ਉਹੀ ਕਰਦੇ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ, ਭਾਰਤੀ ਜਨਤਾ ਪਾਰਟੀ ਇਹਨਾਂ ਦਾ ਨੁਕਸਾਨ ਕਰਦੀ ਨਜ਼ਰ ਆ ਰਹੀ ਹੈ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਦੇ ਹਾਂ ਤੇ ਇੱਥੋਂ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੈ, ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜੋ ਉਮੀਦਵਾਰ ਐਲਾਨਿਆ ਗਿਆ ਹੈਗਾ। ਤੇ ਇਸ ਵੇਲੇ ਜੇਕਰ ਗੱਲ ਕਰ ਲਈਏ ਤਾਂ ਇੱਥੇ ਇਸ ਹਲਕੇ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜੋ ਇੱਕ ਪਰਿਵਾਰ, ਟਕਸਾਲੀ ਪਰਿਵਾਰ ਕਹਿ ਸਕਦੇ ਹਾਂ ਅਸੀਂ, ਪਟਿਆਲਾ ਪਰਿਵਾਰ ਹੈ, ਉਹ ਬਹੁਤ ਵੱਡਾ ਇੱਕ ਟਕਸਾਲੀ ਪਰਿਵਾਰ, ਵੱਡੇ ਇੱਜ਼ਤ ਦੇ ਨਾਲ ਨਾਮ ਇਹ ਜਾਣਿਆ ਜਾਂਦਾ। ਜੇਕਰ ਗੱਲ ਕਰ ਲਈਏ ਸਿੱਖੀ ਸਿਧਾਂਤਾਂ ਤੇ ਅਸੂਲਾਂ ਤੇ ਪਹਿਰੇ ਦੇਣ ਵਾਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜੁਝਾਰੂ ਆਗੂ ਸਨ ਸਰਦਾਰ ਬਚਿੱਤਰ ਸਿੰਘ ਪਟਿਆਲਾ। ਸਰਦਾਰ ਬਚਿੱਤਰ ਸਿੰਘ ਪਟਿਆਲਾ ਜੋ ਕਿ 1977 ਦੇ ਵਿੱਚ ਪਹਿਲੀ ਵਾਰ ਐਮਐਲਏ ਰਹੇ ਤੇ ਫਿਰ ਦੁਬਾਰਾ 85 ਦੇ ਵਿੱਚ ਵੀ ਫਿਰ ਉਹ ਐਮਐਲਏ ਰਹੇ। ਆਪਰੇਸ਼ਨ ਬਲੂ ਥੰਡਰ ਦੇ ਦੌਰਾਨ ਉਹਨਾਂ ਨੇ ਸਿੱਖੀ ਸਿਧਾਂਤਾਂ ਤੇ ਅਸੂਲਾਂ ਤੇ ਪਹਿਰਾ ਦਿੰਦੇ ਹੋਏ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀਗਾ। ਉਸ ਸਮੇਂ ਬਰਨਾਲਾ ਸਰਕਾਰ ਵੱਲੋਂ ਇਹਨਾਂ ਨੂੰ ਐਜੂਕੇਸ਼ਨ ਮਿਨਿਸਟਰ ਦਾ ਲਾਲਚ ਵੀ ਦਿੱਤਾ ਗਿਆ ਸੀਗਾ ਤੇ ਝੰਡੀ ਵਾਲੀ ਗੱਡੀ ਵੀ ਭੇਜੀ ਗਈ ਸੀਗੀ, ਪਰ ਇਹਨਾਂ ਨੇ ਆਪਣੇ ਘਰ ਤੋਂ ਬਾਹਰ ਤੋਂ ਹੀ ਜੋ ਝੰਡੀ ਵਾਲੀ ਗੱਡੀ ਸੀਗੀ ਵਾਪਸ ਭੇਜ ਦਿੱਤੀ ਸੀਗੀ ਤੇ ਸਿੱਖ ਪੰਥਕ ਸਿਧਾਂਤਾਂ ਅਤੇ ਅਸੂਲਾਂ ਤੇ ਪਹਿਰਾ ਦੇ ਕੇ ਇਹਨਾਂ ਨੇ ਸਾਬਤ ਕਰ ਦਿੱਤਾ ਸੀਗਾ ਕਿ ਵੀ ਬਚਿੱਤਰ ਸਿੰਘ ਪਟਿਆਲਾ ਦੇ ਪਰਿਵਾਰ ਨੂੰ ਜਾਂ ਇਹਨਾਂ ਦੇ ਹਲਕੇ ਦੇ ਵਿੱਚ ਕੋਈ ਵੀ ਇਹਨਾਂ ਨੂੰ ਖਰੀਦ ਨਹੀਂ ਸਕਦਾ ਹੈਗਾ। ਤੇ ਹੁਣ ਜੇਕਰ ਗੱਲ ਕਰ ਲਈਏ ਤਾਂ ਅਕਾਲੀ ਦਲ ਬਾਦਲ ਦੀ ਬਿਹਤਰੀ ਵਾਸਤੇ ਜਿੱਥੇ ਇਹ ਮੰਨਿਆ ਜਾਂਦਾ ਕਿ ਵੀ ਇਹ ਟੌਹੜਾ ਪਰਿਵਾਰ ਦੇ ਬੜੇ ਖਾਸਮ ਖਾਸ ਇਹ ਪਰਿਵਾਰ ਸੀਗਾ, ਜਥੇਦਾਰ ਟੌਹੜਾ ਦਾ ਹੀ ਪਰਿਵਾਰ, ਅੱਜ ਵੀ ਇਹ ਜਥੇਦਾਰ ਟੌਹੜਾ ਦਾ ਹੀ ਪਰਿਵਾਰ ਮੰਨਿਆ ਜਾਂਦਾ ਹੈਗਾ। ਤੇ ਸਰਦਾਰ ਬਚਿੱਤਰ ਸਿੰਘ ਪਟਿਆਲਾ ਦੇ ਦੇਹਾਂਤ ਤੋਂ 96 ਤੋਂ ਬਾਅਦ ਜੋ ਪਰਿਵਾਰ ਦੀ ਬਾਗਡੋਰ ਹੈ, ਜੋ ਉਹਨਾਂ ਦੀ ਧਰਮ ਪਤਨੀ ਬੀਬੀ ਪਟਿਆਲਾ ਨੇ ਸੰਭਾਲੀ, ਉਹ ਵੀ ਐਮਐਲਏ ਰਹੇ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਦੇ ਬੇਟੇ ਰਾਜਵੀਰ ਸਿੰਘ ਪਟਿਆਲਾ ਤੇ ਤੇਜਵੀਰ ਸਿੰਘ ਪਟਿਆਲਾ ਵੱਲੋਂ ਹਲਕੇ ਦੇ ਵਿੱਚ ਪ੍ਰਤੀਦਿਨ ਲੋਕਾਂ ਦੇ ਕੰਮ ਕਰਾਉਣੇ ਜਾਂ ਉਹਨਾਂ ਦੇ ਕੰਮ ਆਉਣਾ, ਇਹ ਉਹਨਾਂ ਦਾ ਇੱਕ ਸੁਭਾਅ ਹੀ ਬਣਿਆ ਹੋਇਆ ਸੀਗਾ। ਜੇਕਰ ਗੱਲ ਕਰ ਲਈਏ ਤਾਂ ਇੱਕ ਉਹਨਾਂ ਦੀ ਆਪਣੀ ਹੀ ਅਦਾਲਤ ਚੱਲਦੀ ਸੀ, ਜਿੱਥੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਂਦਾ ਸੀਗਾ ਤੇ ਲੋਕਾਂ ਦੇ ਮਸਲੇ ਹੱਲ ਕੀਤੇ ਜਾਂਦੇ ਸਨ। ਇਸ ਤਰ੍ਹਾਂ ਇਹ ਇੱਕ ਬਹੁਤ ਵੱਡਾ ਪਰਿਵਾਰ ਮੰਨਿਆ ਜਾਂਦਾ ਸੀਗਾ। ਪਰ ਜੋ ਪਿਛਲੇ 9 ਸਾਲਾਂ ਦੇ ਵਿੱਚ ਹੀ ਬਾਈ ਰਾਜਵੀਰ ਸਿੰਘ ਪਟਿਆਲਾ ਤੇ ਤੇਜਵੀਰ ਸਿੰਘ ਪਟਿਆਲਾ ਦੀ ਮੌਤ ਤੋਂ ਬਾਅਦ ਪਰਿਵਾਰ ਦੀ ਵਿਰਾਸਤ ਨੂੰ ਸੰਭਾਲ ਰਹੇ ਆ ਉਹ ਉਹਨਾਂ ਦੇ ਦੋਹਤੇ ਤੇ ਗੁਰਪ੍ਰਤਾਪ ਸਿੰਘ ਪਟਿਆਲਾ ਬਖੂਬੀ ਸੰਭਾਲ ਰਹੇ ਆ। ਤੇ ਇਹਨਾਂ ਨੇ ਵੀ ਜੋ ਜੇਕਰ ਅਸੀਂ ਗੱਲ ਕਰ ਲਈਏ ਤਾਂ ਰਾਜਵੀਰ ਸਿੰਘ ਪਟਿਆਲਾ ਇੱਕ ਵਾਰ ਜੋ 2014 ਦੇ ਵਿੱਚ ਬਾਦਲ ਦਲ ਦੀ ਅਣਦੇਖੀ ਤੋਂ ਤੰਗ ਆ ਕੇ ਬਾਦਲ ਪਰਿਵਾਰ ਨੂੰ ਅਲਵਿਦਾ ਆਖ ਗਏ ਸਨ ਤੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਲਿਆ ਸੀਗਾ। ਤੇ ਉਸ ਸਮੇਂ ਰਾਜਵੀਰ ਸਿੰਘ ਪਟਿਆਲਾ ਨੇ ਸਿੱਧੇ ਰੂਪ ਦੇ ਵਿੱਚ ਐਮਪੀ ਇਲੈਕਸ਼ਨ ਦੇ ਵਿੱਚ ਉਸ ਸਮੇਂ ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਰਵਨੀਤ ਸਿੰਘ ਬਿੱਟੂ, ਜੋ ਕਿ ਇੱਥੇ ਇੱਕ ਨਵਾਂ ਚਿਹਰਾ ਸਨ, ਦੀ ਧੂੰਆਂਧਾਰ ਮਦਦ ਕੀਤੀ ਸੀਗੀ ਤੇ ਉਹਨਾਂ ਦੇ ਜੋ ਸਟਾਰ ਪ੍ਰਚਾਰਕ ਵਜੋਂ ਉੱਭਰ ਕੇ ਸਾਹਮਣੇ ਆਏ ਸਨ। ਤੇ ਉਸ ਸਮੇਂ ਦਲਜੀਤ ਸਿੰਘ ਚੀਮਾ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਨ ਤੇ ਇੱਥੇ ਉਹਨਾਂ ਨੂੰ ਫਿਰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਫਿਰ ਹਾਲਾਤ ਬਦਲੇ ਤੇ ਉਸ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ, ਕੈਪਟਨ ਕਮਲਜੀਤ ਸਿੰਘ ਤੇ ਹੋਰਨਾਂ ਨੇ ਪੂਰਾ ਜ਼ੋਰ ਲਾ ਕੇ ਆਪਣਾ ਜੋ ਪਟਿਆਲਾ ਪਰਿਵਾਰ ਨੂੰ ਮਨਾਇਆ, ਪਟਿਆਲਾ ਪਰਿਵਾਰ ਨੂੰ ਮਨਾ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੈ ਕੇ ਆਂਦਾ ਤੇ ਬਣਦਾ ਪਿਆਰ ਸਤਿਕਾਰ ਦੇਣ ਦਾ ਵਾਅਦਾ ਵੀ ਕੀਤਾ। ਉਸ ਸਮੇਂ ਜੋ ਕੈਂਡੀਡੇਟ ਸੀਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸੀਗੇ। ਉਸ ਟਾਈਮ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਜੋ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹ ਮੰਨਿਆ ਜਾਂਦਾ ਸੀਗਾ ਕਿ ਵੀ ਇਹ ਲਗਾਤਾਰ ਚੋਣਾਂ ਹਾਰਦੇ ਆਏ ਸਨ, ਤੇ ਉਸ ਸਮੇਂ ਜਦੋਂ ਰਾਜਵੀਰ ਸਿੰਘ ਪਟਿਆਲਾ ਨੇ ਅਕਾਲੀ ਦਲ ਦੁਬਾਰਾ ਜੁਆਇਨ ਕੀਤਾ ਸੀਗਾ ਤਾਂ ਉਸ ਸਮੇਂ ਜੋ ਠਾਠਾਂ ਮਾਰਦਾ 10-20 ਹਜ਼ਾਰ ਤੋਂ ਉੱਪਰ ਇਕੱਠ ਸੀਗਾ, ਤਾਂ ਉਹ ਕਿਹਾ ਸੀਗਾ ਕਿ ਵੀ ਇਹ ਰਾਜਵੀਰ, ਇਹ ਇਕੱਠ ਦੇਖ ਕੇ ਮੈਨੂੰ ਲੱਗਦਾ ਕਿ ਵੀ ਹੁਣ ਤੁਸੀਂ ਇੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਦੀਆਂ ਬ੍ਰੇਕਾਂ ਲਵਾ ਦੋਗੇ, ਨਹੀਂ ਤਾਂ ਫਿਰ ਸਾਨੂੰ ਇਹਨਾਂ ਨੂੰ ਪਾਕਿਸਤਾਨ ਤੋਂ ਇਲੈਕਸ਼ਨ ਲੜਾਉਣਾ ਪਏਗਾ। ਤੇ ਐਦਾਂ ਦੀਆਂ ਗੱਲਾਂ ਜੇਕਰ ਗੱਲ ਕਰ ਲਈਏ ਤਾਂ ਇਹ ਸਿਰਫ ਇਸ ਦੱਸਦੇ ਆ ਕਿ ਵੀ ਉਸ ਤੋਂ ਬਾਅਦ ਇਹਨਾਂ ਪਟਿਆਲਾ ਪਰਿਵਾਰ ਦੀ ਹਿੰਮਤ ਦੇ ਨਾਲ, ਮਿਹਨਤ ਦੇ ਨਾਲ ਹੀ ਰਾਜਵੀਰ ਪਟਿਆਲਾ ਨੇ ਦਿਨ ਰਾਤ ਇੱਕ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਸੰਸਦ ਦੇ ਵਿੱਚ ਭੇਜਿਆ ਤੇ ਲੋਕ ਸਭਾ ਮੈਂਬਰ ਬਣਾਇਆ। ਤੇ ਉਸ ਤੋਂ ਬਾਅਦ ਹੁਣ ਦੁਬਾਰਾ ਜਦੋਂ ਉਹਨਾਂ ਨੇ ਦੇਖਿਆ ਕਿ ਵੀ ਸਾਡੀ ਫੇਰ ਅਣਦੇਖੀ ਹੋ ਰਹੀ ਹੈ, ਤਾਂ ਰਾਜਵੀਰ ਸਿੰਘ ਪਟਿਆਲਾ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਬਹੁਤ ਦੇਰ ਤੱਕ ਜੋ ਗੁਰਪ੍ਰਤਾਪ ਸਿੰਘ ਪਟਿਆਲਾ ਉਹ ਅਕਾਲੀ ਦਲ ਦੇ ਨਾਲ ਜੁੜੇ ਰਹੇ, ਪਰ ਅਕਾਲੀ ਦਲ ਵੱਲੋਂ ਇਹ ਪਰਿਵਾਰ ਦੀ ਬੇਕਦਰੀ ਤੇ ਅਣਦੇਖੀ ਦੇ ਕਾਰਨ ਉਹਨਾਂ ਨੇ ਮੁੜ ਕਾਂਗਰਸ ਦਾ ਪੱਲਾ ਫੜ ਲਿਆ ਹੈਗਾ। ਤੇ ਕਿ ਜੇਕਰ ਹੁਣ ਮੌਜੂਦਾ ਹਾਲਾਤ ਦੀ ਗੁਰਪ੍ਰਤਾਪ ਸਿੰਘ ਪਟਿਆਲਾ ਦੀ ਗੱਲ ਕਰ ਲਈਏ ਤਾਂ ਜੋ ਕਿਸਾਨ ਕਾਂਗਰਸ ਹੈ ਉਹਨਾਂ ਦੇ ਉਹ ਪੰਜਾਬ ਦੇ ਜਨਰਲ ਸਕੱਤਰ ਨਿਯੁਕਤ ਕੀਤੇ ਜਾ ਚੁੱਕੇ ਨੇ। ਕੁਝ ਦਿਨ ਪਹਿਲਾਂ ਹੀ ਇਹ ਨਿਯੁਕਤੀ ਹੋਈ ਹੈ। ਹਾਲਾਂਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਕੋਈ ਵਸੀਲੇ ਕਰਦਾ, ਇਹਨਾਂ ਤੱਕ ਕੋਈ ਪਹੁੰਚ ਕਰਦਾ, ਸ਼ਾਇਦ ਕੋਈ ਪੋਜ਼ਿਟਿਵ ਰਿਜ਼ਲਟ ਵੀ ਸ਼ਾਇਦ ਸਾਹਮਣੇ ਆ ਸਕਦਾ ਸੀਗਾ, ਪਰ ਗੁਰਪ੍ਰਤਾਪ ਸਿੰਘ ਪਟਿਆਲਾ ਜੋ ਕਿ ਆਪਣੇ ਪੂਰਵਜਾਂ ਵਾਂਗ ਆਪਣੀ ਕਹਿਣੀ ਤੇ ਕਥਨੀ ਦੇ ਮਾਮਾ ਜੀ ਵਾਂਗ ਤੇ ਨਾਨਾ ਜੀ ਵਾਂਗ ਕਹਿਣੀ ਤੇ ਕਥਨੀ ਦੇ ਪੂਰੇ ਪੱਕੇ ਆ, ਜਿੱਥੇ ਇਹ ਸਟੈਂਡ ਲੈ ਲੈਂਦੇ ਨੇ ਫਿਰ ਉੱਥੇ ਅੰਗਦ ਦੇ ਪੈਰ ਵਾਂਗ ਪੈਰ ਆਪਣਾ ਜਮਾ ਲੈਂਦੇ ਨੇ। ਤੇ ਜੇਕਰ ਗੱਲ ਕਰ ਲਈ ਜਾਵੇ, ਗੁਰਪ੍ਰਤਾਪ ਪਟਿਆਲਾ ਇਸ ਸਮੇਂ ਜੋ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਬਹੁਤ ਕਰੀਬੀ ਨੇ। ਜੇਕਰ ਭਗਤ ਰਵਿਦਾਸ ਜੀ ਦੇ ਮੰਦਿਰ ਦੇ ਵਿੱਚ ਵੀ ਇਹ ਉਹਨਾਂ ਦੇ ਨਾਲ ਹੀ ਸੀਗੇ ਤੇ ਆਹੇ ਬਗਾਹੇ ਇਹ ਉਹਨਾਂ ਦੇ ਨਾਲ ਹੀ ਨਜ਼ਰ ਆਉਂਦੇ ਨੇ, ਤੇ ਜਲੰਧਰ ਲੋਕ ਸਭਾ ਸੀਟ ਦੇ ਉੱਪਰ ਵੀ ਇਹ ਜਾ ਕੇ ਜੋ ਚੋਣ ਪ੍ਰਚਾਰ ਹੈ ਉਸ ਦੀ ਵੀ ਬਾਗਡੋਰ ਸੰਭਾਲੀ ਹੋਈ ਹੈ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਜੋ ਇਹ ਪਟਿਆਲਾ ਪਰਿਵਾਰ ਹੈਗਾ, ਜੇਕਰ ਅਸੀਂ ਇਹਨਾਂ ਦੀ ਗੱਲ ਕਰ ਲਈਏ ਤਾਂ ਇਹ ਪਰਿਵਾਰ ਹੁਣ ਸਿੱਧੇ ਰੂਪ ਦੇ ਵਿੱਚ ਜਾਂ ਇਹਨਾਂ ਦੇ ਸਮਰਥਕ ਹੈ, ਜੋ ਕਿ ਇਹਨਾਂ ਦੇ ਸਮਰਥਕ ਜ਼ਿਲ੍ਹਾ ਮੋਹਾਲੀ, ਹਲਕਾ ਮੋਹਾਲੀ, ਹਲਕਾ ਖਰੜ, ਹਲਕਾ ਰੋਪੜ, ਹਲਕਾ ਚਮਕੌਰ ਸਾਹਿਬ ਤੇ ਗੜ੍ਹਸ਼ੰਕਰ ਤੇ ਬਲਾਚੌਰ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਇੱਕ ਵੋਟ ਬੈਂਕ ਹੈਗਾ, ਜੋ ਕਿ ਹੁਣ ਸਿੱਧਾ ਕਾਂਗਰਸ ਨੂੰ ਭੁਗਤਣ ਦੀ ਤਿਆਰੀ ਦੇ ਵਿੱਚ ਹੈ। ਤੇ ਹੁਣ ਅਸੀਂ ਆਪ ਜੀ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਵੀ ਜੋ ਪਾਰਟੀ ਸੁਪਰੀਮੋ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਚੋਣਾਂ ਨਾ ਲੜਨ ਦਾ ਫੈਸਲਾ ਲਿਆ ਗਿਆ, ਉਹ ਵੀ ਨੈਗੇਟਿਵਿਟੀ ਦੇ ਵਿੱਚ ਹੀ ਆ ਰਿਹਾ। ਜੇਕਰ ਅਸੀਂ ਗੱਲ ਕਰ ਲਈਏ ਸ਼੍ਰੀ ਅਨੰਦਪੁਰ ਲੋਕ ਸਭਾ ਹਲਕੇ ਦੇ ਵਿੱਚੋਂ ਹੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਧੁਰੰਧਰ ਲੀਡਰਾਂ ਵਜੋਂ ਜਾਣੇ ਜਾਂਦੇ ਕਿਰਨਵੀਰ ਸਿੰਘ ਕੰਗ, ਉਹ ਵੀ ਚੋਣ ਪ੍ਰਚਾਰ ਦੇ ਵਿੱਚ ਅਜੇ ਤੱਕ ਕਿਤੇ ਨਜ਼ਰ ਨਹੀਂ ਆਏ ਹੈਗੇ, ਜਦੋਂ ਕਿ ਉਹ ਬਾਦਲ ਪਰਿਵਾਰ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਇੱਕ ਬਹੁਤ ਵੱਡੇ ਆਗੂ ਵਜੋਂ ਜਾਣੇ ਜਾਂਦੇ ਸਨ। ਤੇ ਇਸ ਤਰ੍ਹਾਂ ਹੀ ਜੇਕਰ ਗੱਲ ਕਰ ਲਈਏ ਅਮਰੀਕ ਸਿੰਘ ਮੋਹਾਲੀ ਦੀ ਗੱਲ ਕਰ ਲਈਏ, ਉਹ ਵੀ ਇੱਥੇ ਨਜ਼ਰ ਨਹੀਂ ਆ ਰਹੇ। ਤੇ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰ ਲਈਏ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਹੀ ਬੀਬੀ ਪਰਮਜੀਤ ਕੌਰ ਲਾਂਡਰਾ, ਜੋ ਕਿ ਐਸਜੀਪੀਸੀ ਮੈਂਬਰ ਵੀ ਨੇ, ਉਹ ਵੀ ਅਜੇ ਤੱਕ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਨਜ਼ਰ ਨਹੀਂ ਆ ਰਹੇ ਹੈਗੇ ਤੇ ਉਹ ਆਪਣੇ ਹਲਕੇ ਨੂੰ ਛੱਡ ਕੇ ਰਾਜਪੁਰਾ ਵਿਖੇ ਦਫ਼ਤਰ ਇੰਚਾਰਜ ਬਣੇ ਹੋਏ ਆ ਐਨ ਕੇ ਸ਼ਰਮਾ ਜੀ ਦੇ। ਤੇ ਐਨ ਕੇ ਸ਼ਰਮਾ ਜੀ ਦੇ ਜੋ ਇੱਥੇ ਸਮਰਥਕ ਮੋਹਾਲੀ ਦੇ ਵਿੱਚ, ਜ਼ਿਲ੍ਹਾ ਮੋਹਾਲੀ ਦੇ ਵਿੱਚ ਮੰਨੇ ਜਾਂਦੇ ਆ, ਉਹ ਵੀ ਉਹਨਾਂ ਦੀ ਬਾਗਡੋਰ ਪਟਿਆਲੇ ਦੇ ਵਿੱਚ ਚੋਣ ਪ੍ਰਚਾਰ ਦੀ ਸੰਭਾਲ ਰਹੇ ਹੈ। ਤਾਂ ਇਸ ਤਰ੍ਹਾਂ ਜਿਹੜਾ ਇੱਕ ਬਹੁਤ ਵੱਡਾ ਨੁਕਸਾਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਇੱਥੇ ਹੋ ਰਿਹਾ ਹੈ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਵੀ ਜੋ ਰਾਜਨੀਤੀ ਦੇ ਵਿੱਚ ਦੋਵੇਂ ਭਰਾ ਪ੍ਰਕਾਸ਼ ਸਿੰਘ ਬਾਦਲ ਤੇ ਗੁਰਦਾਸ ਸਿੰਘ ਬਾਦਲ, ਜਿਨ੍ਹਾਂ ਨੂੰ ਪਾਸ ਤੇ ਦਾਸ ਦੀ ਜੋੜੀ ਦੇ ਨਾਲ ਜਾਣਿਆ ਜਾਂਦਾ ਸੀਗਾ, ਹੁਣ ਦਾਸ ਵੀ ਜੋ ਕਿ ਗੁਰਦਾਸ ਬਾਦਲ ਹੈ, ਉਹ ਵੀ ਇਸ ਦੁਨੀਆ ਦੇ ਫਾਨੀ ਦੁਨੀਆ ਦੇ ਵਿੱਚ ਨਹੀਂ ਹਨ। ਤੇ ਇਹਨਾਂ ਦੇ ਜੋ ਬੇਟੇ ਹੈ ਮਨਪ੍ਰੀਤ ਸਿੰਘ ਬਾਦਲ, ਉਹ ਵੀ ਭਾਰਤੀ ਜਨਤਾ ਪਾਰਟੀ ਦੀ ਕਿਸ਼ਤੀ ਦੇ ਵਿੱਚ ਸਵਾਰ ਨੇ। ਤੇ ਇਸ ਤਰ੍ਹਾਂ ਜੋ ਇਹ ਪਰਿਵਾਰ ਵੀ ਇੱਕ ਤਰ੍ਹਾਂ ਆਪਸ ਦੇ ਵਿੱਚ ਵਖਰੇਵੇਂ ਦੇ ਰੂਪ ਵਿੱਚ ਆ ਚੁੱਕਿਆ ਹੈਗਾ। ਤੇ ਹੁਣ ਸਾਰਾ ਦਾਮੋਦਰ ਜੋ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸਾਰਾ ਜੋ ਭਾਰ ਹੈ ਹੁਣ ਉਹ ਸੁਖਬੀਰ ਬਾਦਲ ਦੇ ਕਮਜ਼ੋਰ ਮੋਢਿਆਂ ਦੇ ਉੱਪਰ ਆਇਆ ਹੈ। ਤੇ ਇਹਨਾਂ ਦੀ ਜੋ ਸਿਆਸੀ ਸਾਖ ਵੀ ਹੈ ਉਹ ਕੋਈ ਬਹੁਤੀ ਵਧੀਆ ਅਜੇ ਫਿਲਹਾਲ ਨਜ਼ਰ ਨਹੀਂ ਆ ਰਹੀ, ਪਰ ਫਿਰ ਵੀ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ ਹੁਣ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ, ਵੀ ਉਸ ਨੂੰ ਕੋਈ ਬੂਰ ਪੈਂਦਾ ਜਾਂ ਨਹੀਂ ਪੈਂਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਰ ਆਪਾਂ ਪਲੇਅਰ ਕਹਿ ਸਕਦੇ ਹਾਂ ਵੀ ਜਿੱਤ ਤੇ ਪਲੇਅਰ ਹੈ ਫਿਲਹਾਲ ਇਹ ਲੜਖੜਾਉਂਦੇ ਨਜ਼ਰ ਆ ਰਹੇ ਹੈ, ਕਿਉਂਕਿ ਕਪਤਾਨ ਵੀ ਖੁਦ ਚਾਰੇ ਪਾਸੇ ਤੋਂ ਘਿਰਿਆ ਮਹਿਸੂਸ ਕਰ ਰਿਹਾ ਹੈ, ਕਿਉਂਕਿ ਪਹਿਲਾਂ ਜੋ ਭਾਰਤੀ ਜਨਤਾ ਪਾਰਟੀ ਦਾ ਇਹਨਾਂ ਨੂੰ ਬਹੁਤ ਵੱਡਾ ਇੱਕ ਸਹਾਰਾ ਸੀਗਾ, ਉਹ ਭਾਰਤੀ ਜਨਤਾ ਪਾਰਟੀ ਤੱਕ ਇਹਨਾਂ ਨੇ ਲਾਸਟ ਟਾਈਮ ਤੱਕ ਬਹੁਤ ਇਹਨਾਂ ਦੀਆਂ ਕੋਸ਼ਿਸ਼ਾਂ ਰਹੀਆਂ ਕਿ ਵੀ ਸਾਡਾ ਇਹ ਗੱਠਜੋੜ ਦੁਬਾਰਾ ਹੋਂਦ ਦੇ ਵਿੱਚ ਆ ਜਾਵੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਇਹ ਗੱਠਜੋੜ ਨਾ ਕਰਕੇ ਦਿਖਾ ਦਿੱਤਾ ਕਿ ਵੀ ਅਸੀਂ ਆਪਣੇ ਦਮ ਤੇ ਚੋਣਾਂ ਲੜਾਂਗੇ, ਤੁਸੀਂ ਆਪਣਾ ਦਮ ਵਿਖਾਓ। ਹੁਣ ਦੇਖਦੇ ਹਾਂ ਕਿਸ ਪਾਰਟੀ ਦੇ ਵਿੱਚ ਕਿੰਨਾ ਦਮ ਹੈ ਤੇ ਸੁਖਬੀਰ ਸਿੰਘ ਬਾਦਲ ਦਾ ਇਹ ਇੱਕ ਹੁਣ ਇੱਕ ਚੋਣ ਜੋ ਅਸੀਂ ਕਹਿ ਸਕਦੇ ਹਾਂ ਕਿ ਵੀ ਇਹਨਾਂ ਦਾ ਇੱਕ ਇਮਤਿਹਾਨ ਹੀ ਹੋਏਗਾ, ਪਿਤਾ ਤੋਂ ਬਾਅਦ ਉਹ ਕਿਸ ਦਿਸ਼ਾ ਤੇ ਦਸ਼ਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਂਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਧੰਨਵਾਦ।